ਮੈਮ, ਅੱਜ ਇੱਕ ਗੱਲ ਮੈਨੂੰ ਨਹੀਂ ਪਤਾ ਤੁਸੀਂ ਮੇਰੇ ਨਾਲ ਐਗਰੀ ਹੋਵੋਗੇ ਨਹੀਂ ਹੈ, ਕਿੱਟੀ ਕਰਦੇ ਹੋ ਤੁਸੀਂ?
ਬਿਲਕੁਲ ਕਰਦੇ ਹਾਂ ਜੀ।
ਕਰਦੇ ਹੋ ਤੁਸੀਂ? ਮੈਮ, ਕਿੱਟੀ ਦਾ ਕਿੱਟਾ ਕਿਉਂ ਨਹੀਂ ਹੋ ਸਕਦਾ?
ਤੁਸੀਂ ਫੈਮਿਲੀ ਕਿੱਟੀ
ਹਾਂ, ਕਰ ਸਕਦੇ ਹੋ ਨਾ ਮੈਮ, ਪਰ ਅੱਜ ਕੱਲ੍ਹ ਦੀ ਪ੍ਰੋਬਲਮ ਪਤਾ ਵੀ ਕੀ ਹੈ? ਬੰਦਾ ਕਹੂਗਾ ਮੈਂ ਚੱਲਿਆ ਆਪਣੇ ਦੋਸਤਾਂ ਨਾਲ ਦਾਰੂ ਪੀਣ, ਲੇਡੀਜ਼ ਕਹੂਗੀ ਮੈਂ ਕਿੱਟੀ ਕਰਨ ਚੱਲੀ ਹਾਂ।
ਬਿਲਕੁਲ।
ਠੀਕ ਹੈ, ਦੋਨੋਂ ਹੀ ਤੁਸੀਂ ਚਾਰ ਘੰਟੇ ਬਾਹਰ ਲਾ ਰਹੇ ਹੋ, ਉਹ ਆਪਣੇ ਦੋਸਤਾਂ ਨਾਲ ਲਾ ਰਹੇ ਹੋ, ਆਪਣੀ ਫਰੈਂਡਸ ਨਾਲ ਲਾ ਰਹੀ ਹੈ, ਉਹੀ ਚਾਰ ਘੰਟੇ ਤੁਸੀਂ ਗੈਟ together, ਤੁਸੀਂ ਉਧਰੋਂ ਵੀ ਕਹੋ ਵੀ ਫੈਮਿਲੀ ਆਣ, ਇੱਧਰੋਂ ਵੀ ਕਹੋ ਫੈਮਿਲੀ ਆਣ। ਮੈਂ ਕਹਿੰਦਾ ਮੈਮ ਇਹ ਜ਼ਿਆਦਾ ਵਧੀਆ ਹੈ ਕਿ ਉਹ ਅਲੱਗ-ਅਲੱਗ ਹੋ ਕੇ ਕਿੱਟੀਆਂ ਕਰਨੀਆਂ ਜ਼ਿਆਦਾ ਵਧੀਆ? ਇਹ ਵੀ ਰਿਸ਼ਤਾ ਟੁੱਟਣ ਦੀ ਇੱਕ ਵਜ੍ਹਾ ਹੈ ਜੀ। ਠੀਕ ਹੈ, ਫਿਰ ਉੱਥੇ ਲੇਡੀਜ਼ ਲੇਡੀਜ਼ ਇਕੱਠੀਆਂ ਹੋਣਗੀਆਂ, ਉਹਨਾਂ ਦੀ ਆਪਣੀ ਟਾਕ ਹੋਊਗੀ, ਬੁਆਏ ਬੰਦੇ ਬੰਦੇ ਦੀ ਆਪਣੀ ਟਾਕ ਹੋਊਗੀ, ਬੰਦੇ ਫੈੜਾ ਵੀ ਮਾਰਦਾ, ਮੈਂ ਤਾਂ ਨਹੀਂ ਡਰਦਾ। ਫਿਰ ਦੂਜਾ ਸਮਝਦਾਰ ਕੋਈ ਬੰਦਾ ਆ ਗਿਆ ਸਰ, ਚਾਹੇ ਮਹਿੰਗਾ ਸਿੰਘ ਜੀ ਆ ਗਏ, ਲੈ ਵੀ ਇਹ ਨਹੀਂ ਡਰਦਾ, ਮੈਂ ਵੀ ਨਹੀਂ ਡਰਦਾ। ਤਾਂ ਉਹ ਜਦੋਂ ਘਰੇ ਜਾ ਕੇ ਫਿਰ ਬੰਦਾ ਰੋਹਬ ਝਾੜਨ ਦੀ ਕੋਸ਼ਿਸ਼ ਕਰਦਾ, ਉਹਦਾ ਨਹੀਂ ਚੱਲਦਾ, ਤਾਂ ਕਿਤੇ ਨਾ ਕਿਤੇ ਫਿਰ ਉਹ ਵੀ ਗੈਪ ਹੈ ਜੀ ਇੱਕ, ਹਨਾ?
ਬਿਲਕੁਲ। ਔਰ ਪਰ ਅ, ਮੈਂ ਸੌਰੀ, ਮੈਂ ਇੱਥੇ ਇੱਥੇ ਲੇਡੀਜ਼ ਦਾ ਪੱਖ ਪੂਰ ਰਹੀ ਹਾਂ, ਠੀਕ ਹੈ, ਕਿਉਂਕਿ ਮੈਂ ਮੈਂ ਖੁਦ ਇਸ ਚੀਜ਼ ਨੂੰ ਅ, ਇਸ ਦੌਰ ਚੋਂ ਲੰਘੀ ਹਾਂ।
ਹਾਂਜੀ, ਹਾਂ,
ਅ, ਅਸੀਂ ਲੇਡੀਜ਼ ਨੇ ਆਪਣੀ ਕਿੱਟੀ ਸਟਾਰਟ ਕੀਤੀ ਕਿਉਂਕਿ ਸਾਨੂੰ ਉਹਦੇ ਪਿੱਛੇ, ਕਿੱਟੀ ਦੇ ਪਿੱਛੇ ਇਹ ਤਾਂ ਨਹੀਂ ਹੈ ਕਿ ਅਸੀਂ ਡਰਿੰਕ ਕਰਦੀਆਂ ਬੈਠ ਕੇ, ਠੀਕ ਹੈ। ਕਿੱਟੀ ਦਾ ਬਹੁਤ ਜ਼ਿਆਦਾ ਗਲਤ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਠੀਕ ਹੈ।
ਬਹੁਤ ਸੋਹਣਾ। ਮੈਂ ਹੁਣ ਕਹਿ ਵਧੀਆ ਤੁਸੀਂ ਇਹ ਗੱਲ ਕਹਿਤੀ, ਨਹੀਂ ਮੈਂ ਕਹਿਣ ਲੱਗ ਗਿਆ ਸੀਗਾ ਵੀ ਬੰਦੇ ਜੇ ਦਾਰੂ ਪੀਂਦੇ ਆ, ਮੈਂ ਲੇਡੀਜ਼ ਤਾਂ ਉਹ ਤੋਂ ਵੀ ਗਲਤ ਕੰਮ ਕਰਦੀਆਂ।
ਤਾਂ ਤਾਂ ਨਹੀਂ, ਤੁਸੀਂ ਬਿਲਕੁਲ ਨਾ, ਤੁਸੀਂ ਅਹ, ਜੇਕਰ ਤੁਹਾਨੂੰ ਏਦਾਂ ਲੱਗਦਾ ਹੈ ਤਾਂ ਹਸਬੰਡ ਨੂੰ ਚਾਹੀਦਾ ਹੈ ਨਾ ਕਿ ਫਿਰ ਉਹ ਆਪਣੀ ਵਾਈਫ ਦੀ ਕੰਪਨੀ ਕਰਨ।
ਉਹਨਾਂ ਦੀ ਫੇਵਰੇਟ ਗੇਮ ਹੈ ਜੀ ਚੁਗਲੀ ਚੁਗਲੀ ਖੇਲਣਾ, ਉਹ ਸਭ ਤੋਂ ਗੰਦੀ ਗੇਮ ਹੈ। ਹਾਂਜੀ,
ਅਸੀਂ ਅਸੀਂ ਸਾਰੀਆਂ ਲੇਡੀਜ਼ ਨੇ ਕੋਸ਼ਿਸ਼ ਕੀਤੀ ਕਿ ਹਸਬੰਡ ਨੂੰ ਕਿਹਾ ਜਾਏ ਕਿ ਤੁਸੀਂ ਵੀ ਸਾਡੇ ਨਾਲ ਚੱਲੋ, ਤਾਂ ਹਸਬੰਡ, ਉਹ ਮੈਂ ਨਹੀਂ ਜਾਣਾ, ਮੈਂ ਇਹੋ ਜਿਹੇ ਕੰਮਾਂ 'ਚ, ਕੁੱਤੇ ਕੰਮ ਕਹਿੰਦੇ ਆ ਉਹਨਾਂ ਨੂੰ, ਕੁੱਤੇ ਕੰਮਾਂ ਦੇ ਵਿੱਚ ਮੈਂ ਨਹੀਂ ਜਾਂਦਾ।
ਹਾਂ, ਮੈਂ ਉਹੀ ਗੱਲ ਕਹਿ ਰਿਹਾ, ਉਹੀ। ਹਾਂਜੀ, ਹਾਂ ਹਾਂ, ਉਹ ਗਲਤ ਹੈ ਫਿਰ ਉੱਥੇ।
ਤੇ ਜੋ ਕੰਮ ਤੁਸੀਂ ਕਰ ਰਹੇ ਹੋ ਬਹੁਤ ਵਧੀਆ ਨੇ, ਠੀਕ ਹੈ।
ਫਿਰ ਤਾਂ ਹੀ ਤਾਂ ਤਾਂ ਹੀ ਤਾਂ ਮੈਂ ਕੁੱਤੇ ਬਣ ਕੇ ਰਹਿ ਗਏ, ਤਾਂ ਹੀ ਤਾਂ ਡਿਵੋਰਸ ਹੁੰਦੇ ਆ।
ਕਿਉਂ ਇਹ ਬਹੁਤ ਜ਼ਰੂਰੀ ਹੈ ਜੀ।
ਹਾਂਜੀ,
ਅਹ, ਇਹ ਤਾਂ ਮੇਰੀ ਅਮ, ਹੱਥ ਜੋੜ ਕੇ ਬੇਨਤੀ ਹੈ ਲੇਡੀਜ਼ ਨੂੰ ਅਹ, ਤੇ ਜੈਂਟਸ ਨੂੰ ਵੀ ਕਿ ਇੱਕ ਜਿਹੜਾ ਟਾਈਮ ਹੈ ਨਾ, ਉਹ ਜ਼ਰੂਰ ਸਪੈਂਡ ਕਰੋ।
ਹਾਂ, ਟਾਈਮ ਟਾਈਮ,
ਤੁਸੀਂ ਸ਼ਾਇਦ ਤੁਹਾਡੀ ਇਹ ਝੂਠੀ ਈਗੋ ਹੈ ਕਿ ਅਸੀਂ ਅਹ, ਅਪ- ਮੇਰੇ ਫਰੈਂਡਸ ਕਹਿੰਦੇ ਨੇ ਕਿ ਇਕੱਠੇ ਅਹ, ਮਤਲਬ ਐਵੇਂ ਲੈ ਕੇ ਕਿਤੇ ਜਾਣਾ ਗਲਤ ਗੱਲ ਹੈ।
ਹਾਂ
ਤਾਂ ਅਮ, ਜਿਹੜਾ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ ਬਹੁਤ ਜ਼ਰੂਰੀ ਹੈ।
ਹਾਂ,
ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਵੀ ਤੁਹਾਡੇ ਨਾਲ ਜੁੜੇ ਰਹਿਣ, ਤੁਸੀਂ ਚਾਹੁੰਦੇ ਹੋ ਕਿ ਪਾਰਟਨਰਸ ਵੀ ਅਸੀਂ ਇੱਕ ਦੂਸਰੇ ਨਾਲ ਜੁੜੇ ਰਹੀਏ, ਤਾਂ ਉਹਦਾ ਇੱਕੋ ਹੀ ਅਹ, ਜਿਹੜਾ ਸਾਧਨ ਹੈ ਉਹ ਹੈ ਟਾਈਮ ਸਪੈਂਡ ਕਰਨਾ।
ਬਿਲਕੁਲ ਬਿਲਕੁਲ, ਟਾਈਮ ਸਪੈਂਡ ਕਰਨਾ।